ਇਹ ਉਹੀ ਗਿਆਨੀ ਜੀ ਨੇ ਜਿਹੜੇ ਅਕਾਲੀ ਦਲ ਦੀ ਜਿਹੜੇ ਅਮਲੀ ਲੋਕ ਇਹਨਾਂ ਨੇ ਭਰਤੀ ਕੀਤੇ ਨੇ, ਉਹਨਾਂ ਨੂੰ ਕਹਿੰਦੇ ਸੀ ਕਿ ਡਾਂਗਾਂ ਚੱਕ ਕੇ ਆ ਜਿਓ। ਜਿੱਦਣ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਨਹੀਂ ਦੇ ਰਹੀ ਸੀ ਸ਼੍ਰੋਮਣੀ ਕਮੇਟੀ ਤੇ ਜਿੰਦਾ ਮਾਰਿਆ ਗਿਆ ਸੀਗਾ ਸੰਕੇਤਕ ਰੂਪ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਨੂੰ, ਤੇ ਹਰਪ੍ਰੀਤ ਸਿੰਘ ਲੋਕਾਂ ਨੂੰ ਉਸਕਾ ਰਿਹਾ ਸੀ, ਲਲਕਾਰਾ ਦੇ ਦੇ ਰਿਹਾ ਸੀਗਾ, ਉਹ ਕਹਿੰਦੇ ਹੁੰਦੇ ਆ ਵੀ ਉਹ ਚੁੱਕਣਾ ਦੇ ਰਿਹਾ ਸੀ ਵੀ ਡਾਂਗਾਂ ਚੱਕ ਕੇ ਆਓ ਜੇ ਸਿਰ ਫਿਰੇ, ਅਸੀਂ ਸਾਨੂੰ ਸਿਰ ਫਿਰੇ ਦੱਸਦਾ ਸੀਗਾ। ਪਰ ਅਸੀਂ ਫੇਰ ਵੀ ਕਹਿੰਦੇ ਆ ਭਈ ਗਿਆਨੀ ਹਰਪ੍ਰੀਤ ਸਿੰਘ ਤੇਰੇ ਨਾਲ ਬਹੁਤ ਮਾੜਾ ਹੋਇਆ ਹੋਣਾ ਸੀ, ਕਿਉਂਕਿ ਜੇ ਅਸੀਂ ਤਖਤੀ ਤੇ ਵੀ ਲਿਖਿਆ ਸੀ, ਮੇਰੇ ਕੋਲ ਅੱਜ ਵੀ ਪਈਆਂ, ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ੍ਹ ਵੀ ਮੋਏ। ਜਿਹੜੇ ਅਕਾਲੀ ਦਲ ਦੇ ਘੋੜੇ ਦੇ ਉੱਤੇ ਸਵਾਰ ਹੋ ਕੇ ਤੂੰ ਗੁਰੂ ਕੇ ਸਿੱਖਾਂ ਨੂੰ ਗਾਲਾਂ ਕੱਢਦਾ ਸੀ ਤੇ ਕਢਾਉਂਦਾ ਸੀ ਸਿੱਧੇ ਤੇ ਅਸਿੱਧੇ ਰੂਪ ਵਿੱਚ, ਅੱਜ ਉਸੇ ਹੀ ਡੁਪਲੀਕੇਟ ਅਕਾਲੀ ਦਲ ਨੇ ਤੈਨੂੰ ਬਿਠਾਤਾ ਘਰ। ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਜਿਹੜਾ ਇਹ ਇੱਕ ਕਹਿ ਲਓ ਕਿ ਆਈਵਾਸ਼ ਸਾਡਾ ਹੋ ਰਿਹਾ ਆ, ਬੜੇ ਲੰਮੇ ਦਿਨਾਂ ਤੋਂ ਹੋ ਰਿਹਾ ਸੀ, ਪਤਾ ਹੀ ਸੀ ਵੀ ਇਹ ਹੋਣਾ ਆ। ਹੁਣ ਦੇਖੋ, ਜਿਹੜੇ ਲੋਕ ਰੌਲਾ ਪਾਉਂਦੇ ਸੀਗੇ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਤੇ ਅਸੀਂ ਅਕਾਲ ਤਖਤ ਸਾਹਿਬ ਤੋਂ ਇੱਕ ਇੰਚ ਬਾਹਰ ਨਹੀਂ ਜਾਂਦੇ, ਹੁਣ ਉਸ ਉਹਨਾਂ ਲੋਕਾਂ ਨੇ ਹੀ ਇੱਕ ਬੰਦਾ ਖੜਾ ਕੀਤਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਸਾਂਢੂ ਸਾਬਤ ਕੀਤਾ ਗਿਆ। ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ ਸਾਂਢੂ ਹੈ ਆ ਕਿ ਨਹੀਂ ਹੈ ਜਾਂ ਕਿੱਦਾਂ ਕੀ ਆ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕੱਲ੍ਹ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੇ ਪੰਜ ਪਿਆਰਿਆਂ ਦੇ ਸਨਮੁਖ ਹੋ ਕੇ ਗੱਲ ਕਹੀ ਆ ਕਿ ਜੇ ਮੈਂ ਮਤਲਬ ਮੈਂ ਕਿਤੇ ਆਪਦੀ ਸਾਲੀ ਨਾਲ ਜਾਂ ਕਿਸੇ ਹੋਰ ਇਹੋ ਜਿਹਾ ਕੋਈ ਮੇਰੇ ਕੋਲ ਹੋਇਆ ਹੋਵੇ ਜਿਹੜੇ ਮੇਰੇ ਤੇ ਇਲਜ਼ਾਮ ਲੱਗੇ ਤੇ ਮੇਰਾ ਬੇੜਾ ਗਰਕ ਹੋ ਜਾਏ। ਤੇ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਕਹਿੰਦਾ ਕਿ ਤਿੰਨ ਮੈਂਬਰੀ ਕਮੇਟੀ ਉਦੋਂ ਵੱਡੀ ਹੋ ਜੂਗੀ। ਭਾਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਕਿਰਦਾਰ ਬਹੁਤ ਹੀ ਨੀਵੇਂ ਪੱਧਰ ਦਾ ਰਿਹਾ ਆ। ਇਹ ਗਿਆਨੀ ਹਰਪ੍ਰੀਤ ਸਿੰਘ ਉਹ ਨੇ ਜਿਨ੍ਹਾਂ ਨੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਨੂੰ ਠੰਡੇ ਬਸਤੇ ਵਿੱਚ ਪਾਇਆ ਸੀ। ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਸੁਪਰਵਿਜ਼ਨ 'ਚ ਹੀ ਸ਼ੁਰੂ ਹੋਇਆ ਸੀਗਾ। ਗਿਆ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਬਣੀ ਸੀ ਤੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਚੱਲੀ ਸੀ। ਤੇ ਇਹ ਉਦੋਂ ਵੀ ਮੇਰੇ ਨਾਲ ਮੀਟਿੰਗਾਂ, ਹੋਰ ਸਿੰਘਾਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਇਹ ਉਦੋਂ ਗਿਆਨੀ ਜੀ ਕਹਿੰਦੇ ਸੀ ਵੀ ਪ੍ਰਧਾਨ ਲੌਂਗੋਵਾਲ ਜਿਹੜਾ ਇਹਨੂੰ ਬਦਲ ਲੈਣ ਦਿਓ ਤੇ ਫਿਰ ਗੱਲ ਹੋਊਗੀ, ਵੀਹ ਕੁ ਦਿਨ ਹੋਰ ਬੈਠੇ ਰਹੋ। ਚਲੋ ਅਸੀਂ ਇਹ ਗੱਲਾਂ ਕਰਨੀਆਂ ਨਹੀਂ ਸੀ ਚਾਹੁੰਦੇ, ਪਰ ਫੇਰ ਕੀ ਹੋਇਆ ਕਿ ਜਿੱਦਣ ਸ਼੍ਰੋਮਣੀ ਕਮੇਟੀ ਦਾ ਸੌ ਸਾਲਾ ਸਥਾਪਨਾ ਦਿਵਸ ਮਨਾਇਆ ਗਿਆ, ਉਦਣ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਇੱਕ ਸੰਦੇਸ਼ ਜਾਰੀ ਕੀਤਾ, ਉੱਥੋਂ ਬੋਲਿਆ ਇਹਨਾਂ ਨੇ।
ਜਦੋਂ ਕੋਈ ਕੁੱਤੇ ਦੇ ਡਾਂਗ ਮਾਰੇ ਨਾ ਤੇ ਕੁੱਤਾ ਡਾਂਗ ਫੜਦਾ, ਜਿਹੜਾ ਡਾਂਗ ਮਾਰਦਾ ਹੁੰਦਾ ਨਾ ਉਹਨੂੰ ਨਹੀਂ ਦੇਖਦਾ।
ਆਹ ਦੇਖੋ,
ਤੇ ਸ਼ੇਰ ਬਿਰਤੀ ਕੀ ਹੁੰਦੀ ਹੈ? ਕਹਿੰਦੇ ਸ਼ੇਰ ਬਿਰਤੀ ਹੁੰਦੀ ਹੈ, ਸ਼ੇਰ ਦੇ ਜਦੋਂ ਕੋਈ ਡਾਂਗ ਮਾਰਦਾ, ਸ਼ੇਰ ਡਾਂਗ ਵੱਲੇ ਨਹੀਂ ਝਾਕਦਾ, ਸ਼ੇਰ ਮਾਰਨ ਵਾਲੇ ਵੱਲ ਨਹੀਂ ਝਾਕਦਾ। ਜਿਹੜਾ ਮਾਰ ਰਿਹਾ ਹੁੰਦਾ ਨਾ ਗੋਲੀ ਜਾਂ ਡਾਂਗ, ਸ਼ੇਰ ਉਸ ਵੱਲ ਵੇਖਦਾ। ਸਿੱਖੋ, ਤੁਸੀਂ ਸ਼ੇਰ ਬਿਰਤੀ ਧਾਰਨ ਕਰਨੀ ਹੈ। ਤੁਸੀਂ ਇਹ ਨਹੀਂ ਦੇਖਣਾ ਕਿ ਸਾਡੇ ਤੇ ਹਮਲਾਵਰ ਹੋਣ ਆਏ ਅੱਗੇ ਕੌਣ ਨੇ, ਬਲਕਿ ਇਹ ਦੇਖੋ ਕਿ ਉਹਨਾਂ ਨੂੰ ਭੇਜਣ ਵਾਲੇ ਕੌਣ ਨੇ, ਉਹਨਾਂ ਨੂੰ ਇੱਥੇ ਘੱਲਣ ਵਾਲੇ ਕੌਣ ਨੇ। ਅੱਜ ਸਾਨੂੰ ਫੇਰ ਚੁਣੌਤੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਵਕਤ ਹੋ ਗਿਆ, ਮੈਂ ਬਹੁਤਾ ਲੰਬਾ ਸਮਾਂ ਨਹੀਂ ਲੈਣਾ। ਮੈਂ ਦੋ ਗੱਲਾਂ ਆਪ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਮੈਂ ਕਹਿਣਾ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੁੱਤਰ ਹੈ। ਜਿਵੇਂ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਮਾਂ ਹੈ। ਸ਼੍ਰੋਮਣੀ ਅਕਾਲੀ ਦਲ ਆਪਣਾ ਸੌ ਸਾਲਾ ਵਰ੍ਹੇਗੰਢ ਵੀ ਮਨਾਉਣ ਜਾ ਰਿਹਾ ਦਸੰਬਰ ਦੇ ਮਹੀਨੇ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਬੈਠੇ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਟੂ ਪੰਥ ਸਫ਼ਰ ਜਿਹੜਾ ਹੈ ਉਹ ਪ੍ਰਾਰੰਭ ਕਰ ਦੇਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਾਂ ਨਾਲੋਂ ਪੁੱਤ ਨੂੰ ਤੇ ਪੁੱਤ ਨਾਲੋਂ ਮਾਂ ਨੂੰ ਕੋਈ ਵੱਖ ਨਹੀਂ ਕਰ ਸਕੇਗਾ। ਦੂਸਰੀ ਗੱਲ, ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੁਝ ਦਿਨ ਹੋਏ ਤਾਲੇ ਮਾਰ ਦਿੱਤੇ ਗਏ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਲੇ, ਗੇਟ ਨੂੰ ਤਾਲੇ ਨਹੀਂ ਵੱਜੇ, ਉਹ ਪੰਥਕ ਸੰਸਥਾ ਨੂੰ ਤਾਲੇ ਵੱਜੇ ਹੈ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੁੱਤਰਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਭਵਿੱਖ ਦੇ ਵਿੱਚ ਜੇ ਕਿਸੇ ਫੇਰ ਸਿਰ ਫਿਰੇ ਨੇ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਾਲੇ ਨੂੰ ਮਾਰਨ ਦੀ ਹਿੰਮਤ ਕੀਤੀ ਤੇ ਪਿੰਡਾਂ 'ਚ ਨਾ ਬੈਠੇ ਰਹੋ ਜੇ, ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਹੀਰਾਂ ਕੱਤ ਕੇ ਆਇਓ, ਤਾਂ ਕਿ ਕੋਈ ਦੁੱਖੀ ਦੁੱਖੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੇਟਾਂ ਨੂੰ ਤਾਲੇ ਮਾਰਨ ਦੀ ਹਿੰਮਤ ਨਾ ਕਰ ਸਕੇ। ਅੱਜ ਅਸੀਂ ਕੀ ਦੇਖ ਰਹੇ ਹਾਂ? ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਸਵਾਲ ਹੈ, ਜਵਾਬ ਲੈਣਾ ਚਾਹੁੰਦੀਆਂ ਨੇ ਸਿੱਖ ਸੰਗਤਾਂ। ਜਿਹੜਾ ਸਿੱਖ ਸੰਗਤਾਂ ਜਵਾਬ ਲੈਣਾ ਚਾਹੁੰਦੀਆਂ ਨੇ ਬਿਲਕੁਲ ਦਰੁਸਤ ਹੈ, ਪਰ ਜਿਹੜੇ ਵਿਰੋਧੀ ਜਵਾਬ ਲੈਣਾ ਚਾਹੁੰਦੇ ਨੇ, ਜਵਾਬ ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਦੇਣ ਲਈ ਸਮਰੱਥ ਹੈ, ਲੇਕਿਨ ਉਹਨਾਂ ਦਾ ਸਵਾਲ ਕਰਨ ਦਾ ਤਰੀਕਾ ਗਲਤ ਹੈ। ਉਹ ਢੰਗ ਨਾਲ ਸਵਾਲ ਕਰੇ, ਉਹਨਾਂ ਨੂੰ ਢੰਗ ਨਾਲ ਜਵਾਬ ਜਿਹੜੇ ਹੈ ਉਹ ਦਿੱਤੇ ਜਾਣਗੇ। ਸਿੱਖ ਸੰਗਤ ਕੀ ਜਾਣਨਾ ਚਾਹੁੰਦੀ ਹੈ? ਪਿੰਡਾਂ ਕਸਬਿਆਂ ਦੇ ਵਿੱਚ ਅਕਾਲੀ ਵਰਕਰ ਮਿਲਦੇ ਨੇ, ਉਹ ਵੀ ਸਵਾਲ ਕਰਦੇ ਨੇ, ਪੁੱਛਦੇ ਨੇ। ਪਿੰਡਾਂ ਵਿੱਚ ਜਾਂਦੇ ਆ, ਸੰਗਤਾਂ ਸਾਨੂੰ ਪੁੱਛਦੀਆਂ ਨੇ ਤਿੰਨ ਸੌ ਅਠਾਈ ਸਰੂਪਾਂ ਬਾਰੇ ਕੀ ਮਾਮਲਾ ਹੈ ਜੀ, ਤਾਂ ਹੋਇਆ ਕੀ ਹੈ, ਇਹ ਜਾਣਨਾ ਚਾਹੁੰਦੀ ਹੈ ਸਿੱਖ ਸੰਗਤ। ਇਹ ਪ੍ਰਬੰਧਕੀ ਮਾਮਲਾ ਹੈ, ਇਹ ਕਰਪਸ਼ਨ ਦਾ ਮਾਮਲਾ ਹੈ। ਕੁਝ ਮੁਲਾਜ਼ਮਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਸਰੂਪ ਜਿਹੜੇ ਹੈ ਸੰਗਤਾਂ ਨੂੰ ਦਿੱਤੇ, ਗੁਰਦੁਆਰਾ ਕਮੇਟੀਆਂ ਨੂੰ ਦਿੱਤੇ, ਲੇਕਿਨ ਉਹਦੀ ਭੇਟਾ ਜਿਹੜੀ ਹੈ ਗੁਰਦੁਆਰਾ ਫੰਡਾਂ ਦੇ ਵਿੱਚ ਜਮ੍ਹਾਂ ਨਹੀਂ ਕਰਵਾਈ। ਇਹ ਘਪਲਾ ਹੈ ਬਹੁਤ ਵੱਡਾ।
ਲੇਕਿਨ ਬਣਾਇਆ ਕੀ ਜਾ ਰਿਹਾ? ਬਣਾਇਆ ਧਾਰਮਿਕ ਮਸਲਾ ਬਣਾਇਆ ਜਾ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਬਣਾਇਆ ਜਾ ਰਿਹਾ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਐਗਜ਼ੈਕਟਿਵ ਦੇ ਵਿੱਚ ਕਿ ਸ੍ਰੀ ਅਕਾਲ ਤਖਤ ਸਾਹਿਬ ਤਿੰਨ ਇਹ ਜਿਹੜੇ ਦੋ ਸੌ ਸਤਾਹਠ ਸਰੂਪ ਨੇ ਰਿਕਾਰਡ ਦੇ ਵਿੱਚੋਂ ਕੱਟ, ਇਹਨਾਂ ਦੀ ਪੜਤਾਲ ਕਰੇ।
ਸੋ ਸੰਗਤ ਜੀ, ਤੁਸੀਂ ਸੁਣਿਆ, ਮੇਰਾ ਸੁਣਾਉਣ ਦਾ ਮਤਲਬ ਸੀ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਇਹ ਉਹੀ ਗਿਆਨੀ ਜੀ ਨੇ ਜਿਹੜੇ ਅਕਾਲੀ ਦਲ ਦੀ ਜਿਹੜੇ ਅਮਲੀ ਲੋਕ ਇਹਨਾਂ ਨੇ ਭਰਤੀ ਕੀਤੇ ਨੇ, ਉਹਨਾਂ ਨੂੰ ਕਹਿੰਦੇ ਸੀ ਕਿ ਡਾਂਗਾ ਚੱਕ ਕੇ ਆ ਜਾਇਓ। ਜਿੱਦਣ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਨਹੀਂ ਦੇ ਰਹੀ ਸੀ ਸ਼੍ਰੋਮਣੀ ਕਮੇਟੀ ਤੇ ਜਿੰਦਾ ਮਾਰਿਆ ਗਿਆ ਸੀਗਾ ਸੰਕੇਤਕ ਰੂਪ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਨੂੰ, ਤੇ ਹਰਪ੍ਰੀਤ ਸਿੰਘ ਲੋਕਾਂ ਨੂੰ ਉਸਕਾਰਿਆ ਸੀ, ਲਲਕਾਰਾ ਦੇ, ਦੇ ਰਿਹਾ ਸੀਗਾ, ਉਹ ਕਹਿੰਦੇ ਹੁੰਦੇ ਆ ਵੀ ਉਹ ਚੁੱਕਣਾ ਦੇ ਰਿਹਾ ਸੀ ਵੀ ਡਾਂਗਾ ਚੱਕ ਕੇ ਆਓ ਜੇ ਸਿਰ ਫਿਰੇ, ਅਸੀਂ ਸਾਨੂੰ ਸਿਰ ਫਿਰੇ ਦੱਸਦਾ ਸੀਗਾ। ਪਰ ਅਸੀਂ ਫੇਰ ਵੀ ਕਹਿੰਦੇ ਆ ਭਈ ਗਿਆਨੀ ਹਰਪ੍ਰੀਤ ਸਿੰਘ ਤੇਰੇ ਨਾਲ ਬਹੁਤ ਮਾੜਾ ਹੋਇਆ ਹੋਣਾ ਸੀ, ਕਿਉਂਕਿ ਜੇ ਅਸੀਂ ਤਖਤੀ ਤੇ ਵੀ ਲਿਖਿਆ ਸੀ, ਮੇਰੇ ਕੋਲ ਅੱਜ ਵੀ ਪਈਆਂ, ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ ਵੀ ਮੋਏ। ਜਿਹੜੇ ਅਕਾਲੀ ਦਲ ਦੇ ਘੋੜੇ ਦੇ ਉੱਤੇ ਸਵਾਰ ਹੋ ਕੇ ਤੂੰ ਗੁਰੂ ਕੇ ਸਿੱਖਾਂ ਨੂੰ ਗਾਲਾਂ ਕੱਢਦਾ ਸੀ ਤੇ ਕਢਾਉਂਦਾ ਸੀ ਸਿੱਧੇ ਤੇ ਅਸਿੱਧੇ ਰੂਪ ਵਿੱਚ, ਅੱਜ ਉਸੇ ਹੀ ਡੁਪਲੀਕੇਟ ਅਕਾਲੀ ਦਲ ਨੇ ਤੈਨੂੰ ਬਿਠਾਤਾ ਘਰ। ਹੁਣ ਸਾਨੂੰ ਦੁੱਖ ਆ ਵੀ ਤੁਹਾਡੀਆਂ ਬੱਚੀਆਂ ਨੂੰ ਕੋਈ, ਸਾਡੀਆਂ ਬੱਚੀਆਂ ਨੇ ਉਹ ਤੁਹਾਡੀਆਂ ਬੱਚੀਆਂ ਨੂੰ ਕਹਿੰਦੇ ਨੇ, ਹੁਣ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈ ਰਹੀਆਂ ਨੇ। ਸੋ ਇਸ ਕਰਕੇ ਹਰਪ੍ਰੀਤ ਸਿੰਘ ਨਾਲ ਜੋ ਅਕਾਲੀ ਦਲ ਵਾਲੇ ਕਰ ਰਹੇ ਨੇ ਉਹ ਗਲਤ ਆ, ਇਹ ਨਵਾਂ ਨਹੀਂ ਕਰ ਰਹੇ। ਇਹ ਕੁਝ ਗੁਰਬਚਨ ਸਿੰਘ ਹੁਣਾਂ ਨਾਲ ਵੀ ਹੋਇਆ, ਉਹਨਾਂ ਨੂੰ ਘਰੇ ਬੁਲਾਇਆ, ਉਹਨਾਂ ਦੇ ਸਾਈਨ ਕਰਾਏ। ਗਿਆਨੀ ਗੁਰਮੁਖ ਸਿੰਘ ਹੁਣਾਂ ਨੂੰ ਘਰੇ ਬੁਲਾਇਆ, ਉਹਨਾਂ ਦੇ ਸਾਈਨ ਕਰਾਏ। ਮੱਲ ਸਿੰਘ ਹੁਣੀ ਇਹ ਸਦਮਾ ਸਦਮਾ ਨਾ ਸਹਾਰਦੇ ਹੋਏ ਸੰਸਾਰ ਤੋਂ ਚਲੇ ਗਏ। ਪਰ ਗੱਲ ਇਹ ਹੈ ਵੀ ਹਰਪ੍ਰੀਤ ਸਿੰਘ, ਜੇ ਤੁਸੀਂ ਕਿਤੇ ਉਸ ਦਿਨ ਤਿੰਨ ਸੌ ਅਠਾਈ ਸਰੂਪ ਵਾਲੇ ਮਸਲੇ ਨੂੰ ਸੀਰੀਅਸ ਲਿਆ ਹੁੰਦਾ ਤੇ ਜਿਹੜੇ ਲੋਕਾਂ ਨੇ, ਤੁਸੀਂ ਕਹਿੰਦੇ ਇਹ ਬੇਅਦਬੀ ਨਹੀਂ, ਆਪੇ ਕਹੀ ਜਾਂਦੇ ਇਹ ਧਾਰਮਿਕ ਮਸਲਾ, ਜੇ ਗੁਰੂ ਗ੍ਰੰਥ ਸਾਹਿਬ ਕੋਈ ਹੋਰ ਗਾਇਬ ਕਰੇ ਤੇ ਉਹ ਬੇਅਦਬੀ ਆ, ਤੇ ਜੇ ਸ਼੍ਰੋਮਣੀ ਕਮੇਟੀ ਲੈ ਜਾਵੇ ਤੇ ਉਹ ਤੇ ਕੋਈ ਬੇਅਦਬੀ ਨਹੀਂ। ਤੁਸੀਂ ਉਹਦੇ ਤੇ, ਮੇਰਾ ਕਹਿਣ ਦਾ ਮਤਲਬ ਸੀ ਤੁਸੀਂ ਉਹਦੇ ਤੇ ਠੀਕ ਢੰਗ ਨਾਲ ਕਾਰਵਾਈ ਨਹੀਂ ਕੀਤੀ। ਅੱਜ ਤੁਹਾਨੂੰ ਹੁਣ ਪਤਾ ਲੱਗਦਾ ਨਾ ਕਿ ਅਕਾਲੀ ਦਲ, ਮੈਂ ਸੁਣਦਾ ਤੁਹਾਨੂੰ ਕਿ ਤੁਹਾਡਾ I T cell ਬਦਨਾਮ ਕਰਦਾ। ਤੁਸੀਂ ਇੱਕ ਉਸ ਮੇਰੇ ਵਰਗੇ ਗਰੀਬ ਗੁਰਸਿੱਖ ਨੂੰ ਕਹਿੰਦੇ ਸੀ ਕਿ ਇਹ ਸ਼ਰਾਬ ਪੀਂਦਾ, ਇਹ ਟੀਕੇ ਲਾਉਂਦਾ, ਇਹ ਫਲਾਨਾ ਕਰਦਾ।
ਗਿਆਨੀ ਜੀ, ਤੁਸੀਂ ਉਮਰ 'ਚ ਮੇਰੇ ਨਾਲੋਂ ਛੋਟੇ ਹੋ, ਲਗਭਗ ਜਿੰਨੀ ਕੁ ਤੁਹਾਡੀ ਉਮਰ ਆ ਉਨਾ ਸਾਲ ਮੈਨੂੰ ਚਾਹ ਪੀਤੀ ਨੂੰ ਹੋ ਗਏ ਆ, ਇਕੱਤੀ ਸਾਲ ਹੋ ਗਏ ਚਾਹ ਪੀਤਿਆਂ, ਜਿਹੜੇ ਬੰਦਿਆਂ ਤੇ ਤੁਸੀਂ ਇਲਜ਼ਾਮ ਲਾਉਂਦੇ ਸੀ। ਪਰ ਮੈਂ ਫੇਰ ਵੀ, ਮਹਾਰਾਜ ਕਹਿੰਦੇ ਬੋਲ ਸੋ ਧਰਮੀ ਅੜਿਆ ਮੌਨ ਕਤ ਧਾਰੀ ਨਾ, ਮੈਂ ਇਸ ਹੋਏ ਧੱਕੇ ਦਾ ਪੁਰਜੋਰ ਵਿਰੋਧ ਕਰਦਾ। ਜੇ ਗਿਆਨੀ ਜੀ ਤੁਸੀਂ ਹੋਰ ਸਖਤ ਫੈਸਲਾ ਕੀਤਾ ਹੁੰਦਾ ਹੋਣਾ ਤੇ ਆਹੀ ਕੁਛ ਸੀ ਨਾ। ਤੁਸੀਂ ਸੁਖਬੀਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਾਰਿਆਂ ਨੇ ਰਲ ਮਿਲ ਕੇ, ਪਰ ਸੁਖਬੀਰ ਹੁਣਾਂ ਨੇ ਜਦੋਂ ਹੀ ਦਾਅ ਚੱਲਿਆ, ਉਹ ਨਿਗੂਣੀ ਲਾਈ ਹੋਈ ਸੇਵਾ ਵੀ ਨਹੀਂ ਸਹਾਰ ਸਕਦੇ। ਅੱਜ ਸੁਖਬੀਰ ਕਾ ਬਾਦਲ ਕੋੜਮੇ ਦਾ ਦੁਬਾਰਾ ਚਿਹਰਾ ਨੰਗਾ ਹੋ ਗਿਆ ਆ। ਪਰ ਜਥੇਦਾਰੋ, ਜਦੋਂ ਤੁਸੀਂ ਅਹੁਦਿਆਂ ਤੇ ਹੁੰਨੇ ਹੋ ਉਦੋਂ ਕਿਸੇ ਦੀ ਪਰਵਾਹ ਨਹੀਂ ਕਰਦੇ, ਉਦੋਂ ਬਾਦਲਾਂ ਦੇ ਘੋੜੇ ਦੇ ਉੱਤੇ ਚੜ੍ਹ ਕੇ ਤੇ ਤੁਸੀਂ ਦੂਜੇ ਸਿੱਖਾਂ ਨੂੰ ਲਗਮਾਤ ਸਮਝਦੇ ਹੋ ਤੇ ਗੁਰੂ ਦੀ ਗੱਲ ਨਹੀਂ ਕਰਦੇ। ਪਰ ਫੇਰ ਵੀ ਤੁਹਾਡੇ ਨਾਲ ਧੱਕਾ ਹੋਇਆ, ਸਾਨੂੰ ਇਸ ਗੱਲ ਦਾ ਅਫਸੋਸ ਆ, ਪਰ ਜਿੱਥੇ ਮਰਜ਼ੀ ਆਵਾਜ਼ ਮਾਰ ਲਿਓ, ਮੋਹਰੇ ਖੜੇ ਦਿਸਾਂਗੇ। ਇਹ ਕੋਈ ਤਰੀਕਾ ਨਹੀਂ ਹੈਗਾ ਕਿ ਸ਼੍ਰੋਮਣੀ ਕਮੇਟੀ ਕਸਟੋਡੀਅਨ ਹੈਗੀ ਆ ਸਿੱਖ ਸੰਸਥਾਵਾਂ ਦੀ, ਮੰਨਦੀ ਆ, ਤੇ ਜਿਹੜਾ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਵਾਲਾ, ਆਪਦੀ ਸਾਬਕਾ ਪ੍ਰਧਾਨ ਨੂੰ ਗਾਲਾਂ ਕੱਢਣ ਵਾਲਾ ਅੱਜ ਤਿੰਨ ਮੈਂਬਰੀ ਕਮੇਟੀ ਕਿਹੜੇ ਮੂੰਹ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਵਿਰੁੱਧ ਬਣਾ ਰਿਹਾ? ਜਿਹੜੇ ਆਪ ਹੀ ਹਮਾਮ ਵਿੱਚ ਨੰਗੇ ਆ, ਜਿਨ੍ਹਾਂ ਦਾ ਆਪਦਾ ਦਾਮਨ ਹੀ ਨਹੀਂ ਸਾਫ਼, ਜਿਹੜੇ ਹਜੇ ਆਪ ਵੂਮਨ ਕਮਿਸ਼ਨ ਦੇ ਪੇਸ਼ ਹੁੰਦੇ ਫਿਰਦੇ ਹਟੇ ਆ, ਉਹ ਐਗਜ਼ੈਕਟਿਵ ਕਮੇਟੀ ਦੀ ਅਗਵਾਈ ਕਰਕੇ ਤੇ ਇੱਕ ਸਾਡੀ ਮਹਾਨ ਸੰਸਥਾ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਤਿੰਨ ਮੈਂਬਰੀ ਕਮੇਟੀ ਬਣਾਈ ਜਾਵੇ। ਕਿਹੜੇ ਨੇ ਉਹ ਤਿੰਨ ਮੈਂਬਰ? ਕੀ ਉਹ ਨਿਤਨੇਮ ਦੇ ਧਾਰਨੀ ਹੈਗੇ ਆ? ਕੀ ਉਹ ਬਾਣੀ ਬਾਣੇ ਦੇ ਪੂਰੇ ਆ? ਕੀ ਉਹ ਰਹਿਤ ਮਰਜ਼ਾਦਾ ਦੇ ਪੂਰੇ ਆ? ਇਹ ਵੇਖਣਾ ਪਊਗਾ। ਤੇ ਦੂਸਰੀ ਗੱਲ, ਜੱਜ ਦੇ ਉੱਤੇ ਹੀ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਦੇਣੀ। ਕੀ ਇਹ ਸਾਰਾ ਸਾੜਾ ਜਿਹੜਾ ਹੈਗਾ ਆ, ਸਾਰੇ ਦਾ ਸਾਰਾ ਸਾੜਾ ਦੋ ਦਸੰਬਰ ਨੂੰ ਕੀਤੀ ਗਈ ਕਾਰਵਾਈ ਦਾ ਸਾੜਾ ਆ? ਕਿਉਂਕਿ ਹੁਣ ਕੋਈ ਕੱਲ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੀ ਸੁਪੁੱਤਰੀ ਬਾਰੇ ਮਹੇਸ਼ ਗਰੇਵਾਲ ਲੁਧਿਆਣੇ ਦਾ ਤੇ ਇੱਕ ਦੋ ਹੋਰ ਲੱਗੇ ਹੋਏ ਸੀ, ਬਕਵਾਸ ਕਰੀ ਜਾਂਦੇ ਸੀ। ਉਹ ਸ਼ਹੀਦਾਂ ਦੀਆਂ ਕੁਰਬਾਨੀਆਂ, ਉਹਨਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ, ਉਹਨਾਂ ਦੇ ਪਿਤਾ ਦੀ ਕੁਰਬਾਨੀ ਆ, ਉਹਨਾਂ ਦੇ ਬਾਬਿਆਂ ਦਾਦਿਆਂ ਦੀਆਂ ਕੁਰਬਾਨੀਆਂ ਆ, ਸ਼੍ਰੋਮਣੀ ਅਕਾਲੀ ਦਲ ਦੀ ਕੁਰਬਾਨੀਆਂ ਦਿੱਤੀਆਂ। ਕੁਰਬਾਨੀਆਂ ਵਾਲੇ ਪਰਿਵਾਰਾਂ ਨੂੰ ਤੁਸੀਂ ਤੁਸੀਂ ਕਦੇ ਨਰੈਣ ਸਿੰਘ ਚੌੜੇ ਨੂੰ ਨਰੈਣੂ ਕਹਿੰਦੇ ਹੋ, ਤੇ ਹੈ ਤੁਸੀਂ ਖੁਦ ਨਰੈਣੂ ਦੀ ਔਲਾਦ। ਸੋ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ ਹੋਏ ਧੱਕੇ ਦਾ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ, ਪਰ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਹੁਣ ਇਹਨਾਂ ਨੇ ਲਾਉਣਾ ਆ, ਨਵਾਂ ਲਾਉਣਾ ਆ, ਇਹਦੇ ਤੋਂ ਬਾਅਦ ਲਾਉਣਾ ਹੀ ਆ ਨਾ, ਉਹ ਵੀ ਕੰਧ ਤੇ ਲਿਖਿਆ ਪੜ੍ਹ ਲਵੇ ਕਿ ਹੁਣ ਉਹਦੇ ਨਾਲ ਵੀ ਇਦਾਂ ਹੀ ਆ। ਇਹ ਲਿਆਉਂਦੇ ਹਾਥੀ ਤੇ ਬਿਠਾ ਕੇ ਆ, ਜਦੋਂ ਤੋਰਦੇ ਆ ਉਦੋਂ ਰਕਸ਼ੇ ਤੇ ਬਿਠਾ ਕੇ ਤੋਰਦੇ ਆ। ਇਸ ਕਰਕੇ ਗਿਆਨੀ ਜੀ, ਤੁਸੀਂ ਵੀ ਆਪਣੇ ਕਾਰਜਕਾਲ ਵੇਲੇ ਇਹ ਭੁੱਲ ਗਏ ਸੀਗੇ ਰੱਬ, ਰੱਬ ਆ ਨਾ ਗੁਰੂ ਗ੍ਰੰਥ ਸਾਹਿਬ, ਸਿੱਖ ਵਾਸਤੇ ਰੱਬ ਆ, ਤੇ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਤੁਸੀਂ ਕੋਈ ਇਨਸਾਫ ਨਹੀਂ ਸੀ ਦੇ ਸਕੇ। ਅੱਜ ਦੇਖ ਲਓ ਹਸ਼ਰ ਤੇ ਆਹ ਹੀ ਹੋਣਾ। ਜੇ ਉਦੋਂ ਹੀ ਇਹ ਗੱਲ ਕੀਤੀ ਹੁੰਦੀ ਤੇ ਸ਼ਾਇਦ ਅੱਜ ਤੁਹਾਨੂੰ ਐਦਾਂ ਜਲੀਲ ਨਾ ਹੋਣਾ ਪੈਂਦਾ। ਤੁਸੀਂ ਹਜੇ ਵੀ ਕਹਿ ਰਹੇ ਹੋ ਕਿ ਸਜ਼ਾ ਤੇ ਠੀਕ ਲੱਗੀ ਆ ਥੋੜੇ ਜਿਹੇ ਫਿਰਕੇ। ਇਹ ਥੋੜਾ ਜਿਹਾ ਫਿਰਕਾ ਉਦੋਂ ਵੀ ਕਹਿੰਦਾ ਸੀ ਕਿ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਆ, ਬਾਕੀ ਤਾਂ ਮੰਨ ਹੀ ਜਾਂਦੇ ਆ। ਕਦੇ ਤੁਸੀਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਇਹਨੂੰ ਰਿਕਾਰਡ ਦਾ ਮਸਲਾ ਬਣਾਉਂਦੇ ਰਹੇ, ਕਦੇ ਤੁਸੀਂ ਇਹਨੂੰ ਕਹਿੰਦੇ ਰਹੇ ਜੀ ਇਹ ਤੇ ਪੈਸੇ ਦੀ ਹੇਰਾਫੇਰੀ ਆ, ਕਦੇ ਕੁਝ ਕਦੇ ਕੁਝ, ਪਰ ਤੁਸੀਂ ਸਹੀ ਫੈਸਲੇ ਅਹੁਦਿਆਂ ਤੇ ਬੈਠ ਕੇ ਨਹੀਂ ਕਰ ਸਕੇ ਜਿੰਨਾ ਕੁ ਦੋ ਦਸੰਬਰ ਨੂੰ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ, ਜਦੋਂ ਤੁਸੀਂ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਆ, ਥੋੜੀ ਬਹੁਤੀ ਫਕਰੇ ਕੌਮ ਹੀ ਉਹਨਾਂ ਕੋਲ ਵਾਪਸ ਲਿਆ। ਇੱਕ ਮੇਨ ਗੱਲ ਵਿੱਚ ਜਿਹੜੀ ਜੋ ਸਾਨੂੰ ਲੱਗੀ ਆ, ਬਾਕੀ ਕਿਸੇ ਨੂੰ ਕੀ ਠੀਕ ਲੱਗਦਾ ਮੈਨੂੰ ਨਹੀਂ ਪਤਾ, ਇੱਕ ਫਕਰੇ ਕੌਮ ਵਾਪਸ ਲੈਣਾ ਬਹੁਤ ਵੱਡਾ ਤੁਹਾਡਾ ਬਹਾਦਰੀ ਵਾਲਾ ਕੰਮ ਸੀਗਾ, ਕਿਉਂਕਿ ਇਸ ਪਰਿਵਾਰ ਦੀ ਸਾਰੀ ਕੀਤੀ ਕਰਾਈ ਖੂਹ 'ਚ ਪੈ ਗਈ। ਉਹ ਆਪਣੇ ਆਪ ਨੂੰ ਪੰਥ ਦਾ ਰਹਿਰਵਾਦ, ਤੁਸੀਂ ਬਹੁਤ ਵੱਡਾ ਉਹ ਮੈਨੂੰ ਉਹ ਮੈਨੂੰ ਇਸ ਫੈਸਲੇ ਵਿੱਚ ਇਹ ਬਹੁਤ ਵੱਡੀ ਗੱਲ ਲੱਗਦੀ ਸੀ, ਪਰ ਤੁਹਾਡੀ ਇਸ ਗੱਲ ਨੂੰ ਵੀ ਉਹਨਾਂ ਨੇ ਠੀਕ ਨਹੀਂ ਸਮਝਿਆ। ਤੇ ਇਹ ਜਿਹੜਾ ਜੋ ਅੱਜ ਕੀਤਾ ਗਿਆ ਆ, ਦੋ ਹਫ਼ਤੇ ਲਈ ਕੱਢਣਾ ਜਾਂ ਤਿੰਨ ਹਫ਼ਤੇ ਲਈ ਕੱਢਣਾ, ਇਹਦਾ ਮਸਲਾ ਇਹ ਹੀ ਆ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿਹਾ ਗਿਆ ਸੀਗਾ ਕਿ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੱਤ ਮੈਂਬਰੀ ਟੀਮ ਨਵੀਂ ਭਰਤੀ ਕਰੇ, ਉਹ ਉਹ ਪਰਿਵਾਰ ਨੂੰ ਮਨਜ਼ੂਰ ਨਹੀਂ, ਹੁਕਮਨਾਮੇ ਤੋਂ ਬਾਗੀ ਹੋ ਗਏ। ਤਿੰਨ ਦਿਨ ਚ ਅਸਤੀਫੇ ਦੇਣੇ ਸੀਗੇ, ਉਹ ਦਿੱਤੇ ਨਹੀਂ, ਪੰਦਰਾਂ ਦਿਨ ਦਾ ਟਾਈਮ ਲੈ ਲਿਆ। ਹੁਣ ਸਾਡਾ ਸ਼ੰਕਾ ਇਹੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਅੜਦੇ ਹੋਣਗੇ ਇਸ ਗੱਲ ਤੇ। ਉਹਨਾਂ ਨੇ ਕਹਿ ਵੀ ਦਿੱਤਾ ਸੀ ਕਿ ਮੈਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਨਹੀਂ ਜਾਵਾਂਗਾ। ਤੇ ਇਹ ਹੁਣ ਅਕਾਲ ਤਖਤ ਸਾਹਿਬ ਤੋਂ ਸੰਗਤ ਜੀ ਬਾਗੀ ਕੌਣ ਆ? ਬਾਦਲ ਪਰਿਵਾਰ ਬਾਗੀ ਆ, ਬਾਦਲ ਕੋੜਮਾ ਬਾਗੀ ਸੀ, ਬਾਗੀ ਹੈ, ਬਾਗੀ ਰਹਿਣਾ ਇਹਨਾਂ ਨੇ। ਇਹ ਤਾਂ ਢਕਵੰਜ ਕਰਦੇ ਸੀਗੇ, ਅਸੀਂ ਉਹ ਢਕਵੰਜ ਨੂੰ ਉਖੇੜ ਦਿੱਤਾ ਨਰੈਣ ਸਿੰਘ ਚੌੜੇ ਵੱਲੋਂ ਚਲਾਏ ਹੋਏ ਪਟਾਕੇ ਨੇ। ਸੋ ਇਸ ਕਰਕੇ ਸਾਡੇ ਜਿਹੜੇ ਭੋਲੇ ਭਾਲੇ ਸਿੱਖ ਆ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਬਾਦਲ ਕੇ ਖੇਖਣ ਕਰਦੇ ਆ, ਇਹ ਰੋਟੀਆਂ ਸੇਕਦੇ ਆ। ਤੇ ਜਿਹੜੇ ਜਥੇਦਾਰ ਆ, ਪਹਿਲੀ ਗੱਲ ਤੇ ਜਿਹੜੇ ਸਿਆਣੇ ਗੁਰਸਿੱਖ ਆ, ਮੇਰੀ ਵੀ ਚਲੋ ਕੁਛ ਨਾ ਕੁਛ ਸਿੰਘ ਸਭਾ ਨਾਲ ਨਾ ਜਾਂ ਹੈੱਡ ਗ੍ਰੰਥੀ ਸਾਹਿਬਾਂ ਨਾਲ ਨਾ ਗੱਲ ਹੁੰਦੀ ਰਹਿੰਦੀ ਆ, ਉਹ ਕਿਤੇ ਉਹਦੇ ਹੋਣ ਬੜਿਆਂ ਨੂੰ ਤੁਸੀਂ ਜ਼ੋਰ ਲਾਉਂਦੇ ਰਹੇ ਸੀਗੇ ਅਕਾਲ ਤਖਤ ਸਾਹਿਬ ਦਾ ਬਣਾਉਣ ਵਾਸਤੇ ਜਥੇਦਾਰ, ਪਰ ਉਹਨਾਂ ਨੇ ਮਨਾ ਕੀਤਾ ਸੀ ਵੀ ਨਹੀਂ, ਅਸੀਂ ਨਹੀਂ ਬਣਨਾ। ਤੇ ਹੁਣ ਹਰਪ੍ਰੀਤ ਨਾਲ ਜੋ ਹੋਇਆ ਆ, ਬਹੁਤ ਹੀ ਜਲਾਲਤ ਹੋਈ ਆ, ਇਹ ਗਲਤ ਕੀਤਾ ਗਿਆ ਆ। ਤਿੰਨ ਮੈਂਬਰੀ ਕਮੇਟੀ ਵਾਲੇ ਕਿਹੜੇ ਤਗਾੜੇ ਆ ਉਹ, ਉਹਨਾਂ ਦੇ ਨਾਂ ਤੇ ਜਨਤਕ ਕਰ ਦਿੰਦੇ, ਕੌਣ ਨੇ ਉਹ ਤਿੰਨ ਮੈਂਬਰੀ ਕਮੇਟੀ ਵਾਲੇ? ਤੇ ਜੱਜ ਨੂੰ ਤਲਬ ਕਰ ਲਿਆ ਇੱਕ ਤਰ੍ਹਾਂ ਨਾਲ।
ਕਿਉਂਕਿ ਜਿਹੜਾ ਫੈਸਲਾ ਬਾਦਲਾਂ ਨੂੰ, ਬਾਦਲ ਪਰਿਵਾਰ ਨੂੰ ਨਿਵਾਣ ਵੱਲ ਲਿਜਾਊਗਾ, ਜਿਹਦੇ ਵੱਲੋਂ ਆਊਗਾ ਇਹ ਉਹਨੂੰ। ਤੇ ਹੁਣ ਉਹ ਲੋਕ ਅੱਜ ਕਿੱਥੇ ਖੜੇ ਖੜੇ ਦਿਸਦੇ ਨੇ ਜਿਹੜੇ ਟਾਹਰਾਂ ਮਾਰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਜੀ ਅਕਾਲ ਤਖਤ ਸਾਹਿਬ ਨੂੰ ਸਿਰ ਨਵਾਉਂਦਾ ਆ ਜੀ, ਅਕਾਲ ਤਖਤ ਤੋਂ ਇੰਚ ਪਰੇ ਨਹੀਂ ਹੁੰਦਾ, ਤੇ ਹੁਣ ਕਿੱਥੇ ਗਿਆ ਤੁਹਾਡਾ ਇੰਚ ਨਾ ਪਰੇ ਹੋਣ ਵਾਲੀਆਂ ਗੱਲਾਂ? ਸੋ ਇਸ ਕਰਕੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਇਹ ਮਨ ਤੋਂ ਕੁਝ ਹੋਰ ਆ, ਮੁਖ ਤੋਂ ਕੁਝ ਹੋਰ ਆ। ਇਹ ਬੰਦੇ ਜਿਹੜੇ ਆ ਇਹ ਗੁਰੂ ਤੋਂ ਬਾਗੀ ਹੈਗੇ ਆ। ਹੁਣ ਸਾਨੂੰ ਇਸ ਗੱਲ ਨੂੰ ਸਮਝ ਲੈਣਾ ਪਊਗਾ ਚੰਗੀ ਤਰ੍ਹਾਂ ਕਿ ਗੁਰੂ ਤੋਂ ਬਾਗੀ ਸੀਗੇ ਪਹਿਲਾਂ ਵੀ, ਹੈਗੇ ਵੀ ਆ। ਤੇ ਮੈਂ ਮੈਂ ਚਲੋ ਗੁਰੂ ਨਾਨਕ ਦਾ, ਅਸੀਂ ਗੁਰੂ ਨਾਨਕ ਦੇ ਘਰ ਦੇ ਸਿੱਖ ਹਾਂ, ਅਸੀਂ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਦੇ ਹਾਂ। ਅਸੀਂ ਆਸ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਬੁੱਧੀ ਆ ਇਹਨੂੰ ਸੱਚੇ ਪਾਤਸ਼ਾਹ ਮਲੀਨ ਬੁੱਧੀ ਨੂੰ ਪਵਿੱਤਰ ਕਰ ਦੇਣ ਤੇ ਪੰਥ ਵਿੱਚ ਆ ਜਾਣ। ਪਰ ਆਸ ਊਸ ਕੋਈ ਨਹੀਂ ਰੱਖਣ ਲੱਗਦੀ ਨਹੀਂ ਹੈਗੀ ਵੀ ਜੋ ਇਹਨਾਂ ਨੇ ਕਰ ਦਿੱਤਾ ਹੈਗਾ, ਜੋ ਇਹ ਕਰ ਰਹੇ ਆ। ਸੋ ਇਸ ਕਰਕੇ ਭਾਈ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨਾਲ ਹੋਇਆ ਆ ਉਹਦੇ ਲਈ ਇਨਸਾਨੀ ਜਾਮੇ ਵਿੱਚ ਹੋਣ ਕਰਕੇ ਸਾਨੂੰ ਉਹਦਾ ਦੁੱਖ ਆ, ਅਫਸੋਸ ਆ। ਭਾਵੇਂ ਕਿ ਹਰਪ੍ਰੀਤ ਸਿੰਘ ਹੁਣਾਂ ਦੀ ਸੁਪਰਵਿਜ਼ਨ ਵਿੱਚ ਸਾਡਾ ਹੱਡ ਹੱਡ ਤੋੜਿਆ ਗਿਆ ਸੀਗਾ, ਸਾਨੂੰ ਉੱਥੇ ਜਲੀਲ ਕੀਤਾ ਗਿਆ, ਸਾਡੀਆਂ ਦਸਤਾਰਾਂ ਉਤਾਰੀਆਂ ਗਈਆਂ। ਤੇ ਹਰਪ੍ਰੀਤ ਸਿੰਘ ਉਦੋਂ ਕਹਿੰਦਾ ਸੀਗਾ ਕਿ ਡਾਂਗਾਂ ਚੱਕ ਕੇ ਆ ਜਾਓ, ਜਦੋਂ ਤਿੰਨ ਸੌ ਅਠਾਈ ਸਰੂਪ ਵਾਲਾ ਮਸਲਾ ਸੀ, ਅਕਾਲੀ ਦਲ ਦੇ ਬਹਾਦਰ ਪੁੱਤਰ ਉਹਨਾਂ ਨੂੰ ਮਾਰਦਾ ਸੀ ਆਵਾਜ਼ਾਂ। ਅੱਜ ਉਸੇ ਹੀ ਅਕਾਲੀ ਦਲ ਨੇ ਉਹਨੂੰ ਵੱਟੇ ਵੱਟ ਭਜਾਤਾ। ਸੋ ਇਸ ਕਰਕੇ ਜਿਹੜਾ ਵੱਟੇ ਵੱਟ ਭਜਾਇਆ ਗਿਆ, ਜਿਹੜਾ ਉਹਦੇ ਨਾਲ ਕੀਤਾ ਗਿਆ, ਉਹਦਾ ਅਫਸੋਸ ਆ। ਅਸੀਂ ਨਹੀਂ ਕਹਿਣਾ ਵੀ ਇਹ ਬਹੁਤ ਚੰਗਾ ਹੋਇਆ, ਨਾ ਮਾੜਾ ਹੋਇਆ, ਅਸੀਂ ਅਸੀਂ ਕਦੇ ਵੀ ਨਹੀਂ ਕਹਿੰਦੇ ਚੰਗਾ ਹੋਇਆ, ਕਿਉਂਕਿ ਮਹਾਨ ਸੰਸਥਾਵਾਂ ਨੇ ਸਾਡੀਆਂ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਤੇ ਮੇਨ ਸਾਡੇ ਤਖਤ ਸ੍ਰੀ ਅਕਾਲ ਤਖਤ ਸਾਹਿਬ। ਪਰ ਗੱਲ ਇਹ ਆ ਭਈ ਇਹ ਜੋ ਹੋ ਰਿਹਾ ਆ, ਜੋ ਕੀਤਾ ਜਾ ਰਿਹਾ ਹੈ, ਸਿਰਫ ਤੇ ਸਿਰਫ ਬਾਦਲ ਕੋੜਮੇ ਨੂੰ ਇਸ ਰਸਾਤਲ ਵਿੱਚੋਂ ਕੱਢਣ ਵਾਸਤੇ ਕੀਤਾ ਜਾ ਰਿਹਾ। ਪਰ ਗੁਰੂ ਸਾਹਿਬ ਇਹਨਾਂ ਨਾਲ ਰੁੱਠ ਰੁੱਸ ਗਏ ਹੋਏ ਆ। ਇਹ ਜਿਹੜੀ ਗੱਲ ਕਰਦੇ ਪੁੱਠੀ ਪੈਂਦੀ ਪੈਂਦੀ ਆ, ਕਿਉਂਕਿ ਪਹਿਲਾਂ ਇਹ ਨਰੈਣ ਸਿੰਘ ਚੌੜੇ ਨੂੰ ਛੇਕਣ ਵਾਸਤੇ ਤੁਰਿਆ ਸੀ, ਹਰਜਿੰਦਰ ਸਿੰਘ ਧਾਮੀ ਆਇਆ ਸੀ ਆਪਦੀ ਟੀਮ ਲੈ ਕੇ ਐਗਜ਼ੈਕਟਿਵ ਦੀ, ਵੀ ਨਰੈਣ ਸਿੰਘ ਚੌੜੇ ਨੂੰ ਛੇਕ ਦਿਓ, ਤੇ ਗੁਰੂ ਨੇ ਇਹਦੀ ਜ਼ਬਾਨ 'ਚ ਛੇਕ ਕਰਤਾ, ਗੁਰੂ ਨੇ ਇਹਦੀ ਜ਼ਬਾਨ 'ਚ ਛੇਕ ਕਰਤਾ। ਇਹ ਆਪ ਤੋਂ ਪਹਿਲਾਂ ਸੀਨੀਅਰ ਸਿਟੀਜ਼ਨ ਬੀਬੀ ਜਿਹੜੀ ਹੈਗੀ, ਬੀਬੀ ਜਗੀਰ ਕੌਰ, ਉਹਨੂੰ ਹੀ ਇਹ ਮੰਦਾ ਚੰਗਾ ਭਾਵ ਕਿ ਮੈਂ ਹੁਣ ਕੀ ਕਹਾਂ, ਇਦਾਂ ਤੇ ਮੁਹੱਲੇ ਵਾਲੇ ਵੀ ਲੋਕ ਜਿਹੜੇ ਉਹ ਵੀ ਨਹੀਂ ਇਦਾਂ ਦੀਆਂ ਗੰਦੀ ਗੰਦੀਆਂ ਗਾਲਾਂ ਕੱਢਦੇ। ਬਸਤੀਆਂ 'ਚ ਜਿਹੜੇ ਛੋਟੀਆਂ, ਮਤਲਬ ਚਲੋ ਹੈ ਤਾਂ ਪ੍ਰਮਾਤਮਾ ਨੇ ਪੈਦਾ ਕੀਤੇ, ਪਰ ਕੁਝ ਲੋਕਾਂ ਦੀਆਂ ਬਸਤੀਆਂ ਨਾ ਜਿਹੜੇ ਇਹੋ ਜਿਹੀ ਗੱਲ ਬੋਲਣ 'ਚ ਮਸ਼ਹੂਰ ਹੁੰਦੇ ਆ, ਇਦਾਂ ਦਾ ਘਟੀਆ ਸ਼ਬਦ ਉਹ ਕਹਿ ਦਿੰਦੇ ਆਪਾਂ ਵੀ ਫਲਾਨੇ ਪਾਸੇ ਵਾਲੇ ਬੰਦੇ ਇਹ ਗੱਲ ਕਰਦੇ ਆ। ਇਹਨੇ ਤੇ ਨੀਵੇਂ ਪੱਧਰ ਦੀ ਸ਼ਬਦਾਵਲੀ ਵਰਤੀ ਤੇ ਗੁਰੂ ਨੇ ਇਹਦੀ ਜ਼ੁਬਾਨ 'ਚ ਛੇਕ ਕਰਤਾ। ਅੱਜ ਹੁਣ ਫੇਰ ਉਹ ਕਹਿੰਦਾ ਉਲਟਾ ਚੋਰ ਕੋਤਵਾਲ ਕੋ ਡਾਟੇ, ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ। ਅੱਜ ਧਾਮੀ ਨੇ ਫੇਰ ਇੱਕ ਤਿੰਨ ਮੈਂਬਰੀ ਕਮੇਟੀ ਬਣਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਦੁਆਲੇ ਹੋ ਗਿਆ। ਇਹ ਜਿਹੜੇ ਬੰਦੇ ਨੂੰ ਬੋਲਣ ਦੀ ਅਕਲ ਨਹੀਂ ਹੈਗੀ, ਜਿਹੜਾ ਬੰਦਾ ਆਪਣੇ ਹਮ ਅਹੁਦੇ ਦੇ ਰਿਸਪੈਕਟ ਨਹੀਂ ਕਰ ਸਕਦਾ, ਤੇ ਉਹ ਕਿਹੜੀ ਕਮੇਟੀ, ਕਿਹੜੇ ਬੰਦੇ, ਕੌਣ ਬੰਦੇ ਕੀ ਕਰਨਗੇ, ਉਹ ਕਿਵੇਂ ਹੋਊਗਾ? ਸਾਡੇ ਤਖਤ ਸਾਹਿਬ ਦੀ ਤੌਹੀਨ ਹੋ ਰਹੀ ਆ। ਇਸ ਕਰਕੇ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੂੰ ਹੁਣ ਸਿੱਖਾਂ ਨੂੰ ਇਹ ਤਹੱਈਆ ਕਰਨਾ ਪਊਗਾ ਕਿ ਇਹਨਾਂ ਨੂੰ ਕਿੱਦਾਂ ਆਪਾਂ ਇਹਨਾਂ ਨਾਲ ਪੇਸ਼ ਆਉਣਾ ਆ। ਇਹਨਾਂ ਲੋਕਾਂ ਨੂੰ ਸਾਨੂੰ ਹੁਣ ਇਹਨਾਂ ਲੋਕਾਂ ਨਾਲ ਦੋ ਦੋ ਹੱਥ ਕਰਨੇ ਚਾਹੀਦੇ ਆ, ਜਾਬਤੇ ਵਿੱਚ ਰਹਿ ਕੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ। ਕਿਉਂਕਿ ਮੈਂ ਨਹੀਂ ਕਹਿੰਦਾ ਕਿ ਇਹਨਾਂ ਨੂੰ ਕੁੱਟੋ, ਮੈਂ ਨਹੀਂ ਕਹਿੰਦਾ ਇਹਨਾਂ ਨੂੰ ਮਾਰੋ, ਮੈਂ ਨਹੀਂ ਕਹਿੰਦਾ ਕਿ ਇਹਨਾਂ ਦਾ ਇਹਨਾਂ ਨੂੰ, ਪਰ ਇਹਨਾਂ ਨੂੰ ਘੱਟੋ ਘੱਟ ਧਾਰਮਿਕ ਸਟੇਜਾਂ ਉੱਤੋਂ ਹੁਣ ਸਾਨੂੰ ਬੋਲਣਾ ਬੰਦ ਕਰਨਾ ਪਊਗਾ। ਇਹ ਧਰਮੀ ਨਹੀਂ ਹੈਗੇ, ਇਹ ਧੜੇ ਦੇ ਆ, ਇਹਨਾਂ ਨੂੰ ਧਰਮ ਪਿਆਰਾ ਨਹੀਂ। ਅੱਜ ਬਾਦਲ ਧੜੇ ਨੂੰ ਜਦੋਂ ਦੋ ਦਸੰਬਰ ਨੂੰ ਸੇਵਾ ਲੱਗੀ ਆ, ਉਹਦਾ ਹੀ ਸਾਰਾ ਇਹਨਾਂ ਨੂੰ ਇੱਕ ਤਰ੍ਹਾਂ ਦਾ ਸਾੜਾ ਹੋਇਆ ਫਿਰਦਾ ਆ। ਜਿਹੜੇ ਸਿੰਘ ਸਾਹਿਬ ਨੇ ਉਹਦੇ ਵਿੱਚ ਕੋਈ ਐਕਟਿਵ ਰੋਲ ਕੀਤਾ, ਉਹਨਾਂ ਨੂੰ ਇਹ ਕਰ ਰਿਹਾ। ਮੈਨੂੰ ਲੱਗਦਾ ਹੁਣ ਦੂਜੇ ਸਿੰਘ ਸਾਹਿਬਾਂ ਨੂੰ ਵੀ ਬੋਲਣਾ ਚਾਹੀਦਾ, ਨਹੀਂ ਤਾਂ ਇਹ ਆਉਣ ਵਾਲੇ ਦਿਨਾਂ 'ਚ ਇਹ ਸਾਰਾ ਕਰਨਗੇ, ਪਰ ਇਹ ਇਹਨਾਂ ਨੂੰ ਪੁੱਠਾ ਪਊਗਾ, ਪੁੱਠਾ ਪੈਣਾ ਆ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਕਿਰਪਾ ਕਰੇ। ਅਸੀਂ ਇਸ ਮੁੱਦੇ ਦੇ ਉੱਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨਾਲ ਧੱਕਾ ਹੋਇਆ ਉਹਦੇ ਨਾਲ ਅਸੀਂ ਖੜ੍ਹੇ ਹਾਂ, ਕਿਉਂਕਿ ਉਹਨਾਂ ਨੇ ਭਾਵੇਂ ਸਾਡੇ ਹੱਡ ਕਟਾਉਣ ਵਿੱਚ ਕੋਈ ਕਸਰ ਨਹੀਂ ਸੀ ਛੱਡੀ, ਪਰ ਅਸੀਂ ਫੇਰ ਵੀ ਇਨਸਾਨੀਅਤ ਦੇ ਨਾਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਮਹਾਨ ਤਖਤ ਦੀ ਜਿਹੜੀ ਸਰਵਉੱਚਤਾ ਹੈ ਉਹਦਾ ਖਿਆਲ ਰੱਖਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਹੋਏ ਨਾਲ ਹੋਏ ਧੱਕੇ ਦਾ ਪੁਰਜ਼ੋਰ ਸ਼ਬਦਾਂ ਵਿੱਚ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।